ਵਕਤ ਅਸੀਂ ਮੌਜੂਦ ਹਾਂ ਕਲਾਨੌਰ ਵਿਖੇ, ਜਿੱਥੇ ਕਿ ਹਲਕਾ ਡੇਰਾ ਬਾਬਾ ਨਾਨਕ ਦੇ ਵਿਧਾਇਕ ਗੁਰਦੀਪ ਸਿੰਘ ਰੰਧਾਵਾ ਜੀ ਇੱਥੇ ਪਹੁੰਚੇ ਨੇ ਹੜ੍ਹਾਂ ਦਾ ਜਾਇਜ਼ਾ ਲੈਣ ਵਾਸਤੇ। ਆਪਾਂ ਉਹਨਾਂ ਨਾਲ ਗੱਲਬਾਤ ਕਰਦੇ ਹਾਂ।
ਦੇਖੋ, ਸਭ ਤੋਂ ਪਹਿਲਾਂ ਤਾਂ ਕੱਲ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਜੀ ਮਾਨ ਉਚੇਚੇ ਤੌਰ ਤੇ ਹੜ੍ਹ ਕੇ ਉਹਨਾਂ ਦਾ ਦੌਰਾ ਕਰਨ ਵਾਲੇ ਆਏ ਸੀਗੇ ਔਰ ਚੌਪਰ ਤੇ ਆਏ ਸੀਗੇ। ਤਾਂ ਜਦੋਂ ਉਹਨਾਂ ਗੁਰਦਾਸਪੁਰ ਦੇ ਹਾਲਾਤ ਵੇਖੇ ਤਾਂ ਉਹਨਾਂ ਦੇ ਮਨ 'ਚ ਇੱਕ ਗੱਲ ਆਈ ਕਿ ਇਹ ਜਿਹੜਾ ਚੌਪਰ ਆ, ਲੋਕਾਂ ਦਾ ਚੌਪਰ ਹੈ। ਤਾਂ ਮੇਰੇ ਖਿਆਲ ਪਹਿਲੀ ਵਾਰੀ ਹੋਣਾ ਕੋਈ ਮੁੱਖ ਮੰਤਰੀ ਆਇਆ ਚੌਪਰ ਤੇ ਹੋਵੇ ਤੇ ਗਿਆ ਬਾਈ ਰੋਡ ਹੋਵੇ। ਮੈਂ ਕਹਿੰਦਾ ਐਸੇ ਮੁੱਖ ਮੰਤਰੀ ਹਮੇਸ਼ਾ ਪੰਜਾਬ ਨੂੰ ਮਿਲਣੇ ਚਾਹੀਦੇ ਨੇ ਕਿ ਇੰਨੀ ਫਰਾਖ ਦਿਲੀ ਵਿਖਾ ਕੇ ਇਹ ਮਹਿਸੂਸ ਕੀਤਾ ਕਿ ਲੋਕਾਂ ਦਾ ਚੌਪਰ ਲੋਕਾਂ 'ਚ ਰਹੇਗਾ। ਅੱਜ ਉਹੀ ਚੌਪਰ ਜਿਹੜਾ ਸਾਰੇ ਗੁਰਦਾਸਪੁਰ ਦੇ ਵਿੱਚ ਉਹ ਵੱਖ-ਵੱਖ ਥਾਵਾਂ ਤੇ ਜਾ ਕੇ ਉਹਦਾ ਜਾਇਜ਼ਾ ਵੀ ਲਿਆ, ਲੋਕਾਂ ਨੂੰ ਰਾਹਤ ਸਮੱਗਰੀ ਵੀ ਵੰਡੀ। ਮੈਂ ਸਵੇਰੇ ਦੋ ਟਾਈਮ ਦੀਨਾਨਗਰ ਜਿਹੜਾ ਹੈਲੀਪੈਡ ਬਣਿਆ, ਉੱਥੋਂ ਦੋ ਵਾਰੀ ਉਡਾਨ ਮੈਂ ਭਰੀ ਹੈ। ਪਹਿਲਾਂ ਮੈਂ ਕਲਾਨੌਰ ਹੋ ਕੇ ਤਾਂ ਕਲਾਨੌਰ ਦੇ ਨਾਲ ਲੱਗਦੇ ਜਿੱਦਾਂ ਸ਼ਾਹਪੁਰ ਗੁਰਾਇਆ ਪਿੰਡ ਵਾ, ਇਹਨਾਂ ਪਿੰਡਾਂ 'ਚ ਹੋ ਕੇ ਨਾਲੇ ਜਿਹੜੀ ਸਮੱਗਰੀ ਸੀਗੀ ਉਹਨਾਂ ਨੂੰ, ਜਿਹੜੇ ਲੋਕ ਉਹਨਾਂ ਪਿੰਡਾਂ ਦੇ ਵਿੱਚ ਛੱਤਾਂ ਤੇ ਫਸੇ ਆ, ਉਹ ਤੋਂ ਬਾਅਦ ਵਾਪਸ ਜਾ ਕੇ ਫੇਰ ਸਮਾਨ ਲੋਡ ਕਰਕੇ ਹਰੂਵਾਲ ਤੇ ਦੂਸਰਾ ਮਾਨ, ਸਾਧਾਂ ਵਾਲੀ, ਇਹਨਾਂ ਪਿੰਡਾਂ 'ਚੋਂ ਦੁਬਾਰਾ ਜਿਹੜਾ ਉਹ ਮੈਂ ਵੇਖਿਆ ਸਾਰਾ। ਤਾਂ ਲੋਕ ਜਿਹੜੇ ਸਾਡੇ ਬਾਰਡਰ ਦੇ ਲੋਕ ਨੇ, ਇਹਨਾਂ ਨੂੰ ਤੇ ਨਿੱਤ ਨਵੀਆਂ, ਜਿਉਂ ਜੰਮੇ ਆ ਉਦੋਂ ਦੀਆਂ ਨਿੱਤ ਨਵੀਆਂ ਮੁਹਿੰਮਾਂ ਨੇ। ਕਦੀ ਇੱਥੇ ਬਾਰਡਰ ਤੇ ਲੜਾਈ ਦਾ ਖਤਰਾ, ਕਦੀ ਦਰਿਆ ਦੇ ਪਾਣੀਆਂ ਦਾ ਖਤਰਾ। ਪਰ ਮੈਂ ਇਹਨਾਂ ਬਹਾਦਰ ਲੋਕਾਂ ਚੋਂ ਇਹ ਮਹਿਸੂਸ ਕਰਦਾ ਕਿ ਜਿਸ ਤਰ੍ਹਾਂ ਇਹਨਾਂ ਹਮੇਸ਼ਾ ਹੀ ਹਰ ਔਖੀ ਘੜੀ ਦਾ ਟਾਕਰਾ ਕਰਕੇ ਇਸ ਔਖੀ ਘੜੀ ਚੋਂ ਨਿਕਲੇ ਨੇ, ਇਸ ਵਾਰ ਵੀ ਡੇਰਾ ਬਾਬਾ ਨਾਨਕ ਦੇ ਲੋਕ ਇਸ ਜਿਹੜੀ ਮੁਸੀਬਤ ਚੋਂ ਨਿਕਲਣ 'ਚ ਉਹ ਹੌਸਲੇ 'ਚ ਨੇ ਔਰ ਹੌਸਲੇ 'ਚ ਰਹਿ ਕੇ ਤੇ ਇਸ ਮੁਸੀਬਤ ਚੋਂ ਜ਼ਰੂਰ ਨਿਕਲਣਗੇ।
ਰੰਧਾਵਾ ਸਾਹਿਬ, ਜਿਹੜਾ ਚੌਪਰ ਹੈ, ਚੌਪਰ ਤੋਂ ਲੋਕਾਂ ਨੂੰ ਰਾਸ਼ਨ ਦੇਣ ਦਾ ਤਰੀਕਾ ਕੀ ਹੈ? ਕਿਉਂਕਿ ਜਿਹੜੀਆਂ ਵੀਡੀਓ ਕੁਝ ਵਾਇਰਲ ਹੋਈਆਂ, ਉਹਦੇ ਤੇ ਦਿਖਾਇਆ ਜਾ ਰਿਹਾ ਕਿ ਰਾਸ਼ਨ ਜਾ ਰਿਹਾ, ਪਰ ਉਹ ਲੋਕ ਕਹਿੰਦੇ ਕਿ ਇੰਨੀ ਉੱਚੀ ਤੋਂ ਰਾਸ਼ਨ, ਤੁਸੀਂ ਤਾਂ ਆਪ ਕਹੇ ਹੋ ਕਿ ਤੁਸੀਂ ਆਪ ਜਾ ਕੇ ਆਏ
ਦੇਖੋ ਜੀ, ਮੈਂ ਚੌਪਰ ਦੇ ਵਿੱਚ ਬੈਠਾ ਸੀਗਾ। ਚੌਪਰ ਨੂੰ ਬਿਲਕੁਲ ਡਾਊਨ, ਉੱਥੇ ਪਿੰਡ ਦੇ ਉੱਤੇ ਡਾਊਨ ਕੀਤਾ ਗਿਆ। ਤਾਂ ਫਿਰ ਉਹ ਜਿਹੜੀਆਂ ਪੈਕਟ ਬਣਾ ਕੇ ਰੱਖੇ ਨੇ, ਉਹ ਪੈਕਟ ਜਿਹੜਾ ਉਹਨਾਂ ਛੱਤਾਂ ਤੇ ਸੁੱਟੇ ਗਏ ਨੇ। ਹੁਣ ਚੌਪਰ ਤਾਂ ਇੰਨਾ ਨੀਵਾਂ ਤਾਂ ਆ ਵੀ ਨਹੀਂ ਸਕਦਾ, ਤੁਸੀਂ ਆਪ ਹੀ ਸਾਰੇ ਸਿਆਣੇ।
ਲੋਕਾਂ ਕੋਲ ਪਹੁੰਚ ਰਹੀਆਂ, ਪਹੁੰਚ ਰਹੀਆਂ?
ਬਿਲਕੁਲ ਪਹੁੰਚ ਰਹੀਆਂ ਜੀ।
ਜਾਂ ਉੱਪਰੋਂ ਸਿੱਟਣ ਦੇ ਨਾਲ ਕੋਈ ਨੁਕਸਾਨ
ਨਹੀਂ, ਉਹ ਤੇ ਉਹ ਸਿਸਟਮ ਹੀ ਇਹੋ ਜਿਹਾ ਪੈਕ ਕੀਤਾ ਹੈ ਕਿ ਉਹ ਚੀਜ਼ਾਂ ਜਿਹੜੀਆਂ ਉਹ ਲੋਕਾਂ ਤੱਕ ਜ਼ਰੂਰ ਪਹੁੰਚਣਗੀਆਂ। ਬਾਕੀ ਸਾਡੇ ਇਲਾਕੇ 'ਚ ਜਿੰਨੀ NGO ਕੰਮ ਕਰ ਰਹੀ ਆ, ਜਿੰਨੇ ਸਮਾਜ ਸੇਵੀ ਸੰਸਥਾ ਕੰਮ ਕਰ ਰਹੀਆਂ ਨੇ, ਸਾਡੇ ਪੰਜਾਬੀ ਲੋਕ ਜਦੋਂ ਕਿਸੇ ਬਾਹਰਲੇ ਮੁਲਕਾਂ 'ਚ ਮੁਸੀਬਤ ਕੋਈ ਆ ਜੇ, ਹੜ੍ਹ ਪਾ ਜੇ ਦੂਜਾ, ਉੱਥੇ ਜਾ ਕੇ ਤਾਂ ਲੋਕਾਂ ਦੀ ਸੇਵਾ ਕਰਦੇ, ਅੱਜ ਤੇ ਉਹਨਾਂ ਦੇ ਆਪਣੇ ਨੇ।
ਉਹ ਸ਼ੈਲਟਰ ਹਾਊਸ ਬਣਾਏ ਨੇ ਜੀ ਇਹ ਆਲੇ ਦੁਆਲੇ? ਕਿਉਂਕਿ ਬਹੁਤ ਸਾਰੇ ਲੋਕਾਂ ਨੂੰ ਆਰਮੀ ਪੂਰਾ ਦਿਨ ਹੋ ਗਿਆ ਰੈਸਕਿਊ ਤਾਂ ਕਰ ਰਹੇ ਆ, ਪਰ ਸ਼ੈਲਟਰ ਹਾਊਸ ਕਿੱਥੇ ਕਿੱਥੇ ਨੇ?
ਬਿਲਕੁਲ।
ਕਿੱਥੇ ਕਿੱਥੇ ਲੋਕਾਂ ਨੂੰ ਰੱਖਿਆ ਜਾ ਰਿਹਾ?
ਬਿਲਕੁਲ ਜੀ, ਸਾਰੇ ਸਕੂਲਾਂ 'ਚ ਆਪਾਂ ਬਣਾਇਆ ਜੀ, ਸਾਰੇ ਸਕੂਲਾਂ 'ਚ ਆਪਾਂ ਸੈਂਟਰ ਬਣਾਏ ਨੇ, ਜਿਨ੍ਹਾਂ ਨੂੰ ਲੋੜ ਪਈ ਉਹਨਾਂ ਸੈਂਟਰਾਂ ਦੇ ਵਿੱਚ ਆਪਾਂ ਉਹਨਾਂ ਨੂੰ ਰੱਖਿਆ ਜੀ।
ਸਰ, ਖਤਰਾ ਕਿੰਨਾ ਕੁ ਹੈ ਇਸ ਵੇਲੇ?
ਦੇਖੋ, ਹੁਣ ਮੈਨੂੰ ਲੱਗਦਾ ਕਿ ਜਿਵੇਂ ਤੁਹਾਡੇ ਤੋਂ ਮੈਂ ਪੁੱਛਿਆ, ਤੁਸੀਂ ਕਹਿੰਦੇ ਕਿ 1.5 ਫੁੱਟ ਦੇ ਕਰੀਬ ਰਾਤ ਨਾਲੋਂ ਪਾਣੀ ਘਟ ਗਿਆ। ਜਦੋਂ ਪਾਣੀ ਘਟਣ ਲੱਗ ਜਾਏ, ਮੈਨੂੰ ਲੱਗਦਾ ਕਿ ਸਵੇਰ ਤੱਕ 2-3 ਫੁੱਟ ਪਾਣੀ ਡਾਊਨ ਜਿਹੜਾ ਹੋ ਜਾਣਾ ਔਰ ਇੱਕ ਦੋ ਦਿਨਾਂ 'ਚ ਜਿਹੜਾ ਸਥਿਤੀ ਜਿਹੜੀ ਉਹ ਠੀਕ ਹੋ ਜਾਏਗੀ।
ਤੇ ਰਾਵੀ ਦੇ ਪਾਣੀ ਦਾ ਖਤਰਾ?
ਨਹੀਂ, ਬਿਲਕੁਲ ਕੋਈ ਐਸਾ ਖਤਰਾ ਨਹੀਂ, ਜਿਹੜਾ ਪਾਣੀ ਆਉਣਾ ਸੀ ਉਹ ਆ ਗਿਆ।
ਬੰਨ ਬੰਨਣ ਵਾਸਤੇ ਪਿੱਛੋਂ ਬੰਨ ਬੰਨਣ ਦੇ ਵਾਸਤੇ ਨਾਲੇ ਰੰਧਾਵਾ ਸਾਹਿਬ, ਜਦੋਂ ਪਾਣੀ ਉਤਰੂਗਾ, ਲੋਕਾਂ ਦੀਆਂ ਅਸਲ ਸਮੱਸਿਆਵਾਂ ਉਦੋਂ ਸ਼ੁਰੂ ਹੋਣੀਆਂ।
ਵੇਖੋ ਜੀ, ਵੇਖੋ।
ਲੋਕ ਉੱਥੇ ਚਾਰਾ ਨਹੀਂ ਪਹੁੰਚ ਰਿਹਾ, ਹੋਰ ਕਈ ਚੀਜ਼ਾਂ ਨੇ ਜਿਨ੍ਹਾਂ ਦਾ ਲੋਕਾਂ ਨੂੰ ਸਾਹਮਣਾ ਕਰਨਾ ਪੈਣਾ। ਮੁਆਵਜ਼ਿਆਂ ਦੀ ਉਹਦੇ ਵਾਸਤੇ ਤੁਸੀਂ ਤਜਵੀਜ਼ ਕੀ ਭੇਜੋਗੇ ਗਵਰਨਮੈਂਟ ਨੂੰ ਕਿ ਸਾਡੇ ਇਲਾਕੇ ਨੂੰ ਕੀ ਦਿੱਤਾ ਜਾਵੇ?
ਮੈਂ ਦੇਖੋ ਜੀ, ਮੇਰੇ ਹਲਕੇ ਦਾ ਲਗਭਗ 100 ਪਿੰਡ ਇਸ ਮਾਰ ਦੀ ਹੇਠ ਹੈ, ਤਾਂ ਮੈਂ ਇਹਨਾਂ ਲੋਕਾਂ ਦੇ ਦੁੱਖ ਸੁੱਖ ਦਾ ਭਾਈਵਾਲ ਹਾਂ। ਮੈਂ ਇੱਕ ਆਪ ਜ਼ਿਮੀਂਦਾਰ ਹੋਣ ਦੇ ਨਾਤੇ ਮੈਨੂੰ ਪਤਾ ਜ਼ਿਮੀਂਦਾਰ ਨੂੰ ਸਮੱਸਿਆ ਕਦੋਂ ਖੜੀਆਂ ਹੋਣੀਆਂ। ਅੱਜ ਤਾਂ ਲੋਕੀ ਦੇਖਣਗੇ, ਰੀਲਾਂ ਬਣਾਉਣ ਆਉਂਦੇ ਨੇ ਲੋਕ, ਹਮਦਰਦੀ ਕਿੰਨੇ ਪਰਸੈਂਟ ਲੋਕ ਕਰਦੇ, ਇਹਨਾਂ ਦੇ ਲੋਕਾਂ ਦੇ ਅੰਦਰ ਨੂੰ ਪਤਾ। ਉਹ ਚੀਜ਼ ਨੂੰ ਮੈਂ ਬੜੇ ਸਮਝ ਸਕਦਾ ਕਿ ਅੰਦਰੋਂ ਹਮਦਰਦੀ ਕਿੰਨੀ ਕੁ ਹੈ। ਸਿਰਫ ਆਣ ਕੇ ਲੋਕਾਂ ਨੂੰ ਰੀਲਾਂ ਬਣਾ ਕੇ ਪਾ ਕੇ ਹਮਦਰਦੀ ਨਹੀਂ ਜਤਾਈ ਜਾਂਦੀ, ਹਮਦਰਦੀ ਕੁਝ ਕਰਕੇ ਦੱਸਣਾ ਪੈਣਾ।
ਬਿਲਕੁਲ।
ਜਿਵੇਂ ਤੁਸੀਂ ਕਿਹਾ ਤੁਸੀਂ ਬੰਨ 'ਚ ਪੜ, ਅੱਜ ਸਥਿਤੀ ਇਹ ਹੈ ਕਿ ਉੱਥੇ ਪਹੁੰਚਣਾ ਮੁਸ਼ਕਲ ਹੋਇਆ ਪਿਆ। ਅੱਜ ਤਾਂ ਅਸੀਂ ਜਿਹੜੇ ਲੋਕ ਆ ਉਹਨਾਂ ਦੀ ਜਾਨ ਮਾਲ ਦੀ ਰਾਖੀ ਕਰਦੇ ਆ ਕਿ ਬੰਦਿਆਂ ਨੂੰ ਸੁਰੱਖਿਅਤ ਜਗ੍ਹਾ ਤੇ ਪਹੁੰਚਾਇਆ ਜਾਵੇ ਔਰ ਜਿਹੜਾ ਮਾਲ ਉਹਨਾਂ ਦੇ ਜ਼ਿਮੀਂਦਾਰਾਂ ਦੇ ਜਿਹੜੇ ਪਸ਼ੂ ਨੇ ਉਹਨਾਂ ਤੱਕ ਚਾਰਾ ਪਹੁੰਚਾਇਆ ਜਾਏ। ਇੰਨੀ ਅੱਜ ਕਰਦੇ ਆ, ਉਹ ਤੋਂ ਬਾਅਦ ਜਦੋਂ ਪਾਣੀ ਲੱਥੇਗਾ, ਜਿਹੜੀਆਂ ਬਾਕੀ ਸਮੱਸਿਆ ਉਹਨਾਂ ਨਾਲ ਬਿਲਕੁਲ ਸਰਕਾਰ ਸਵੇਰ ਦਾ ਇਹਨਾਂ ਜ਼ਿਮੀਂਦਾਰਾਂ ਨਾਲ ਬਿਲਕੁਲ ਨਾਲ ਖੜੀ ਹੈ।
ਠੀਕ।